ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬ੍ਰੈਡ ਰੋਲ। ਆਲੂ ਆਪਾਂ ਉਬਾਲ ਕੇ ਛਿੱਲ ਲਏ, ਪਿਆਜ਼ ਤੇ ਹਰੀ ਮਿਰਚ ਵੀ ਕੱਟ ਲਈ। ਹੁਣ ਇਹਨਾਂ ਨੂੰ, ਆਲੂਆਂ ਨੂੰ ਮੈਸ਼ ਕਰ ਲੈਂਦੇ। ਆਲੂ ਮੈਸ਼ ਕਰ ਲਏ ਆ। ਹੁਣ ਇਹਦੇ ਵਿੱਚ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ ਪਾ ਦਿੰਨੇ। ਤੇ ਨਾਲ ਹੀ ਇਹਦੇ ਵਿੱਚ ਮਿਰਚ ਮਸਾਲੇ ਪਾ ਦਿੰਨੇ। ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਗਰਮ ਮਸਾਲਾ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਮਸਾਲੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ ਆਲੂਆਂ 'ਚ। ਹੁਣ ਬ੍ਰੈਡ ਲੈ ਲੈਂਦੇ ਆ ਤੇ ਬ੍ਰੈਡ ਦੇ ਜਿਹੜੀਆਂ ਸਾਈਡਾਂ ਉਹ ਕੱਟ ਕੇ ਵੀ ਬਣਾ ਸਕਦੇ ਤੇ ਉਸ ਤਰ੍ਹਾਂ ਬਣਾ ਸਕਦੇ ਆ। ਆਪਾਂ ਕੱਟ ਕੇ ਬਣਾਵਾਂਗੇ। ਪਾਣੀ ਲੈ ਕੇ ਆਪਾਂ ਬਿਲਕੁਲ ਥੋੜ੍ਹਾ ਜਿਹਾ ਇਹਨਾਂ ਨੂੰ ਭਿਉਣਾ ਵਾ, ਜ਼ਿਆਦਾ ਨਹੀਂ ਭਿਉਣਾ। ਪਾਣੀ ਨਿਚੋੜ ਦੇਣਾ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਜਿਹੜਾ ਆਲੂਆਂ ਦਾ ਮਸਾਲਾ ਬਣਾਇਆ ਉਹ ਭਰ ਲੈਂਦੇ ਆ। ਉੱਤੋਂ ਚੰਗੀ ਤਰ੍ਹਾਂ ਬੰਦ ਕਰ ਦਿੰਦੇ, ਕਿਉਂਕਿ ਆਸਾਨੀ ਨਾਲ ਬੰਦ ਹੋ ਜਾਂਦੇ, ਗਿੱਲੇ ਹੋਏ ਨਾ ਬ੍ਰੈਡ, ਇਸ ਕਰਕੇ ਆਸਾਨੀ ਨਾਲ ਬੰਦ ਹੋ ਜਾਣਗੇ। ਇਸ ਤਰ੍ਹਾਂ ਹੱਥਾਂ ਦੀ ਹੈਲਪ ਨਾਲ ਨੱਪ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਬੰਦ ਕਰ ਲੈਂਦੇ ਤੇ ਗੋਲ ਸ਼ੇਪ ਦੇ ਦਿੰਦੇ ਇਹਨਾਂ ਨੂੰ।
ਇਸੇ ਤਰ੍ਹਾਂ ਆਪਾਂ ਸਾਰੇ ਭਰ ਲੈਂਦੇ ਆ। ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਤੇ ਹੁਣ ਇਹਨਾਂ ਨੂੰ ਫਰਾਈ ਕਰ ਲੈਂਦੇ। ਜਿੰਨੇ ਕੁ ਆਪਣੇ ਤੇਲ ਵਿੱਚ ਆਉਣਗੇ, ਓਨੇ ਕੁ ਆਪਾਂ ਪਾ ਪਾ ਕੇ ਫਰਾਈ ਕਰੀ ਜਾਵਾਂਗੇ। ਇੱਕ ਸਾਈਡ ਤੋਂ ਜਦੋਂ ਥੋੜ੍ਹਾ ਲਾਲ ਹੋ ਗਏ, ਫਿਰ ਆਪਾਂ ਦੂਸਰੀ ਸਾਈਡ ਇਹਦੀ ਚੇਂਜ ਕਰ ਦਾਂਗੇ। ਇਸੇ ਤਰ੍ਹਾਂ ਉਲਟ ਪੁਲਟ ਕਰਕੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਆਪਾਂ ਹੁਣ ਇਹਨਾਂ ਨੂੰ ਫਰਾਈ ਹੋ ਗਏ, ਤੇਲ ਚੋਂ ਬਾਹਰ ਕੱਢ ਲੈਂਦੇ। ਦੂਸਰਾ ਬੈਚ ਪਾ ਦਿੰਨੇ, ਇਸੇ ਤਰ੍ਹਾਂ ਆਪਾਂ ਫਰਾਈ ਕਰ ਲੈਂਦੇ। ਇਸੇ ਤਰ੍ਹਾਂ ਆਪਾਂ ਹੁਣ ਸਾਰੇ ਫਰਾਈ ਕਰ ਲਏ। ਬਹੁਤ ਹੀ ਸਵਾਦ ਬਣਦੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।